ਵਿਹਲੇ ਬੰਦੇ ਚੌਵੀ ਘੰਟੇ ਵਿਹਲਿਆਂ ਵਾਲਾ ਕੰਮ। ਓ ਨੋ ਨੋ ਨੋ।
ਕੱਲ ਗੋਰੀ ਵੇਖੀ ਦਾ ਵੀਰ।
ਮੂੰਹ ਦਾ ਵਿਖਾ ਸੋਹਣੀਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਕੀ ਕਰ ਰਹੇ ਹੈ ਆਪ?
ਦੁੱਧ ਰਿੜਕ ਰਹੇ।
ਵਿਹਲੇ ਬੰਦੇ ਚੌਵੀ ਘੰਟੇ ਵਿਹਲਿਆਂ ਵਾਲਾ ਕੰਮ। ਚਾਹ ਹੈਗੀ? ਚਾਹ
ਹੈਗੀ ਆ।
ਓਕੇ ਓਕੇ, ਬਸ।
ਚਾਹ ਬਣਾਉਂਦੇਗੇ।
Thank you, thank you so much.
ਆਹੋ, ਤੇ ਨਾਲੇ ਆ ਰਿੜਕ ਕੇ ਵਿਖਾ ਦੇ ਵਿਹਲਿਆਂ ਦਾ।
Good morning.
ਪਿਓ ਬਣਿਆ ਰਹਿੰਦਾ ਸਾਰੇ ਪਾਸੇ, ਇਹ ਵੱਡਾ ਕੰਮ ਵਾਲਾ ਆ ਗਿਆ।
ਪਾਲੇ ਦੀ ਕੁੜੀਏ, ਉੱਚੀ ਨਾ ਬੋਲਿਆ ਕਰ।
ਡੱਕਾ ਤੋੜਦਾ ਨਹੀਂਗਾ ਤੇ ਉਂਝ ਕਹਿ ਦਿੰਦਾ ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਇਹ ਕੀਤਾ।
ਆ ਵੇਖ ਲਓ ਸਨੈਪਚੈਟ।
ਘਰ ਦੀ ਰਾਖੀ ਕਿਤੇ ਭੋਰਾ ਕੀਤੀ ਨਹੀਂ ਜਾਂਦੀ ਗੀ।
ਉਹ ਥੋੜੀ ਰਾਖੀ ਕਰਦੀ ਪੁਲਿਸ ਜਿਪਸੀਆਂ ਲਾ ਲਾ ਕੇ,
ਫੋਨ ਤੇ ਫੋਨ ਠੋਕੀ ਆਉਣਗੇ ਵੀ ਜੇ ਕੇ ਫਤਿਹ।
ਸਾਡੇ ਮੁੰਡੇ ਪੈਰੇ ਲਾਉਂਦੇ ਆਪ ਵਿਚਾਰੇ।
ਹੁਣ ਸੱਚੀ ਆਖਿਆ ਦੁੱਖ ਲੱਗਦਾ ਵਾ?
ਸੱਚੀ ਆਖਾਂ ਦੁੱਖ ਜਿਹਨੂੰ ਲੱਗਾ ਹੋਊਗਾ ਲੱਗ ਜੇ, ਆਪਾਂ ਨੂੰ ਤਾਂ ਲੱਗਾ ਕੋਈ ਨਹੀਂ।
ਤੇ ਲੱਗਾ ਹੀ ਆ।
Okay, thank you.
ਵਿੱਚ ਲਾ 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 ਕਰੀ ਜਾਂਦਾ ਵਾ।
My Snapchat and your call. No, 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 no. ਕਿਆ ਅੱਜ ਪ੍ਰਭ ਕੌਰ, ਨੂਰ ਕੌਰ ਖੋਸਾ ਤੇ ਹਰਲੀਨ ਕੌਰ ਮੰਡ ਹੋਣੀ ਆਪ ਹੋਏ ਹੋਏ ਮੂਰੇ। ਵਾਹ ਜੀ ਵਾਹ। ਬਾਬੇ ਸੇ ਹਾਏ ਦੇ ਦੇ।
ਆਲੂ ਵਾਲੀਆਂ ਖਾਣੀਆਂ ਹੀ ਸੌਖੀਆਂ ਵਾ।
ਆਲੂ ਵਾਲੀਆਂ ਖਾਣੀਆਂ ਹੀ ਸੌਖੀਆਂ ਵਾ।
ਪਕਾਓ ਫਿਰ, ਬਣਾਓ ਬਣਾਓ ਤੇ ਖਵਾਓ। ਰਾਜੇ ਹੁੰਨੇ ਆਪਾਂ। ਤੁਸੀਂ ਆਈਆਂ ਕੰਮ ਵਾਲੀਆਂ ਦੋਵੇਂ, ਇੱਕ ਪਤਲੀ ਇੱਕ ਇੱਕ ਪਤਲੀ ਇੱਕ ਮੋਟੀ ਕੰਮ ਵਾਲੀ।
ਤੁਸੀਂ ਵੀ ਤਾਂ ਖਾਣੀਆਂ।
ਫ੍ਰੀ ਲੱਗੀ ਸੇਵਾ, ਚਲੋ ਕੋਈ ਨਹੀਂ, ਇਹਦਾ ਹੁੰਦਾ ਹੀ ਆ।
ਸੇਵਾ ਹੀ ਆ।
ਜੇ ਬਦਲ ਜਾਂਦੇ ਨੇ ਤੇ ਕੁਝ ਮਜਬੂਰ ਹੋ ਜਾਂਦੇ ਨੇ, ਐਦਾਂ ਹੀ ਅੱਜ ਕੱਲ ਸੱਜਣ ਦੂਰ ਹੋ ਜਾਂਦੇ। ਵਾਹ ਜੀ ਵਾਹ, ਹੱਸੋ ਵੇ ਸੱਜਣੋ, ਹੱਸੋ ਹੱਸੋ ਹੱਸੋ। ਕੀ ਈ ਵਿਰਲੇ ਨੇ।
ਵੇਚਣ ਲੱਗ ਪਿਆ ਮੋਟੇ, ਹੁਣ ਵੇਚਣ ਲੱਗ ਪਿਆ।
ਹੈ।
ਆਪ ਥੱਲੇ ਸਕੀਮ ਨਾਲ ਚੱਲ ਗਿਆ।
ਉਹ ਨਹੀਂ ਨਹੀਂ, ਸਕੀਮ ਨਾਲ ਨਹੀਂ ਵੀਰੇ, ਮੈਂ ਗਾਵਾਂ ਚੋਣੀਆਂ, ਤੁਸੀਂ ਮਾੜਾ ਲੱਦ ਦਿਓ ਹੁਣ।
ਚੱਲ ਚੋ ਜਾ ਕੇ ਫੜ ਫੋਨ ਲੈ ਜਾ ਆਪਦਾ।
ਸ਼ੇਰ ਹੈਗਾ ਤੂੰ ਐਡਾ ਦਲੇਰ ਤੇ ਦੱਬ ਦੇ ਕਿੱਲੀ।
ਲੈ ਕਿੱਡਾ ਪਿਆਰ ਯਾਰਾਂ ਲਈ, ਹਾਏ ਹਾਏ ਹਾਏ, ਯਾਰ ਯਾਰਾਂ ਦੀਆਂ ਬਾਵਾਂ ਹੁੰਦੇ।
ਵਾਲ ਸਾਰੇ ਆਪਦੇ ਵਿੱਚ ਪਾ ਲਏ।
ਉਹ ਇੱਕ ਅੱਧਾ ਪੈ ਗਿਆ ਹੋਣਾ ਕਿਤੇ। ਉਹਦੇ ਆਪਣੇ ਦੋ ਸਨੈਪਚੈਟ ਅਕਾਊਂਟ ਆ ਵੈਰੀਫਾਈਡ ਆ।
ਇਹ ਨਜ਼ਰਪੁਰ ਦੀ ਧਰਤੀ ਹੈ ਨੌਜਵਾਨੋ, ਇੱਥੇ ਬਹੁਤ ਤਰ੍ਹਾਂ ਦੇ ਬੰਦੇ ਮਿਲਦੇ ਨੇ।
ਤੇਰੀ ਵੈਲੂ ਆ ਰੱਖੀ ਸ਼ਰਤ
ਆ ਗਈ, ਆ ਗਏ ਗਏ। ਵਾਹ ਜੀ ਵਾਹ, ਮਾਈ ਗॉड।
ਕਿਵੇਂ ਕਿਵੇਂ ਕੀ ਕਹਿੰਦਾ?
ਇਹ ਗੰਦੇ ਸੁਰ ਕੱਢੀ ਜਾਂਦਾ। ਮੈਂ ਕਹਿੰਦੀ ਕਹਿੰਦਾ ਵੇਖੀ।
ਕਹਿੰਦੀ ਕਿ ਕਹਿੰਦਾ?
ਉਹ ਜੋ ਵੀ ਆ ਟਰਾਂਸਜੈਂਡਰ ਆ। ਆਂਦੀ ਆਂਦਾ ਮੈਂ ਗੋਰੀ, ਇਹਨੂੰ ਗੱਗੂ ਨਾਲ ਤੇਰਾ ਅੰਕਲ ਗੋਰੀ ਵੇਖੀ ਆਂਦਾ ਵੀਰ।
ਮੂੰਹ ਦਾ ਵਿਖਾ ਸੋਹਣੀਏ।
ਉਹ ਉਹਦੇ ਮਣੀ ਦੀ ਕੋਟੀ ਵਰਗਾ ਰੰਗ ਹੈ।
ਇਹ ਸਾਊਥ ਅਫਰੀਕਾ ਚ ਭੱਜ ਗਿਆ ਗੱਗੂ ਪਿੱਛੇ।
ਐਡੀ ਕਾਲੀ।
ਵੇ ਤੂੰ।
ਓਏ ਕਾਲਾ ਮੈਂ ਵੀ ਤੇਰਾ ਬੇੜਾ ਹੀ ਗਰਕਿਆ।
ਇਹ ਕਾਲੀ ਇਹ।
ਚੱਲ ਆ।
ਚੱਲ ਹੁਣ।
ਕੈਰੇਟਿਨ ਨਹੀਂ ਕਰਾਇਆ?
ਚੱਲ ਖੜ ਜਾ।
ਚੱਲ, ਕੈਰਾਟਿਨ ਨਹੀਂ ਕਰਾਇਆ, ਚੱਲ ਗਾ।
ਚੱਲ ਬਣਾ ਵੀਡੀਓ ਬਣਾ ਭਰਾਵਾ।
ਆਹੋ, ਵੀਡੀਓ ਬਣਾਉਣਾ।
ਵੀਰ ਜੀ, ਅਸੀਂ ਉਹ ਕਰਦੇ ਮੈਂ ਟ੍ਰਾਇਲ ਇੱਕ ਵੀ ਸਾਨੂੰ ਫ੍ਰੀ ਚ ਕੁਲਚੇ ਖਵਾ ਦੋਗੇ?
ਨਹੀਂ, ਖਾਈਏ ਜਿੰਨੇ ਮਰਜੀ।
ਐ ਦਿਲ ਤੇਰੇ ਆਈ ਬੰਦਾ, ਵੈਰੀ ਗੁੱਡ। ਤੇਰੇ ਮੂੰਹ ਨੂੰ ਨਹੀਂ, ਉਹਦੇ ਮੂੰਹ ਨੂੰ। ਡੰਡੜੇ ਨੇ ਡੰਡੜੇ ਨੇ ਡੰ ਡੰ ਡੰ।
ਪੈਸੇ ਮੰਗਾ ਰਾਜ ਰੋਕ ਕੇ ਲੋਕਾਂ ਨੂੰ।
ਪੁੱਛ ਕਾ ਇਹਨੂੰ ਆਉਂਦਾ ਵੀ, ਇਹਨੂੰ ਪੁੱਛਣਗੇ ਪੈਸੇ ਦੇ ਦੇ ਭਾਜੀ।
ਵੱਡਾ ਬਿਲ ਗੇਟ ਦਾ ਮੁੰਡਾ।
ਆਹੋ, ਕਾਲਾ ਕੱਚਾ ਜਿਹਾ।
ਕੇ ਕਾਲਾ ਕਹਿਣਾ।
ਨਹੀਂ, ਤੈਨੂੰ ਤਾਂ ਨਹੀਂ ਕਿਹਾ ਆਪਾਂ, ਤੈਨੂੰ ਤਾਂ ਕਦੀ ਵੀ ਨਹੀਂ ਕਹਿ ਸਕਦਾ ਮੈਂ।
ਓਏ ਮੋਗੇ ਨਾ ਜਾ ਕੇ ਮਾੜਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।